ਤਾਂ ਗੱਲ ਕਰਾਂਗੇ ਸਿੰਦੂਰ ਦੀ। ਅੱਜ ਕੱਲ੍ਹ ਦੋ ਸਿੰਦੂਰ ਹੋ ਗਏ, ਇੱਕ ਤਾਂ ਹੁੰਦਾ ਮੱਥੇ ਤੇ ਲੱਗਣ ਵਾਲਾ ਤੇ ਦੂਜਾ ਤੁਸੀਂ ਜਾਣਦੇ ਹੋ। ਇੱਕ ਮੱਥੇ ਤੇ ਨਹੀਂ ਲੱਗਦਾ, ਉਹ ਅੱਗੇ ਵਾਲੇ ਦੀ ਕਿਸਮਤ ਹੁੰਦੀ ਹੈ, ਉਹਦੇ ਵਿੱਚ ਆਪਣਾ ਵੱਸ ਹੈ ਜਿਹੜਾ ਨਹੀਂ ਚੱਲਦਾ, ਸਿਵਾਏ ਰੱਬ ਨੂੰ ਕੋਸਣ ਦੇ ਜਾਂ ਫਿਰ ਕਿਸਮਤ ਹੀ ਮਾੜੀ ਕਹਿ ਲਓ। ਤੇ ਜਿਹੜਾ ਦੂਜਾ ਸਿੰਦੂਰ ਹੈ ਉਹ ਆਪਣੇ ਹੱਥ ਵੱਸ ਹੈ, ਉਹਨੂੰ ਆਪਾਂ ਰੋਕ ਸਕਦੇ ਹਾਂ, ਪਰ ਉਹ ਤਾਂ ਹਵਾ 'ਚ ਉੱਡ ਰਿਹਾ ਹੈ, ਉਜਾੜਾ ਹੋ ਰਿਹਾ ਹੈ ਪੰਜਾਬ ਦਾ, ਚਾਹੇ ਚੜ੍ਹਦਾ ਪੰਜਾਬ ਹੈ ਚਾਹੇ ਲਹਿੰਦਾ ਪੰਜਾਬ ਹੈ। ਤਾਂ ਇਹ ਤੇ ਚੰਦ ਲਾਈਨਾਂ ਲਿਖੀਆਂ ਨੇ, ਸੱਚੀਆਂ ਲੱਗੀਆਂ ਤਾਂ ਸ਼ੇਅਰ ਕਰ ਦਿਓ, ਨਹੀਂ ਇਗਨੋਰ ਕਰ ਦਿਓ। ਕਹਿੰਦਾ ਇੱਕ ਸਿੰਦੂਰ ਹਵਾ ਵਿੱਚ ਉਡਾ ਦਿੱਤਾ, ਵੱਡਾ ਬੈਨਰ ਧਰਤੀ ਤੇ ਲਾ ਦਿੱਤਾ। ਇੱਕ ਸਿੰਦੂਰ ਹਵਾ ਵਿੱਚ ਉਡਾ ਦਿੱਤਾ, ਵੱਡਾ ਬੈਨਰ ਧਰਤੀ ਤੇ ਲਾ ਦਿੱਤਾ। ਧਰਤੀ ਵਾਂਗੂ ਗੇਮ ਘੁੰਮੇ, ਪੰਜਾਬ ਸਾਹਮਣੇ ਪੰਜਾਬ ਖੜਾ ਦਿੱਤਾ। ਧਰਤੀ ਵਾਂਗੂ ਗੇਮ ਘੁੰਮੇ, ਪੰਜਾਬ ਸਾਹਮਣੇ ਪੰਜਾਬ ਖੜਾ ਦਿੱਤਾ। ਇੱਥੇ ਕਸੂਰ ਕੀ ਲੋਕਾਂ ਦਾ, ਨਿਰਦੋਸ਼ ਬੇਵਸ ਹੋ ਰੋਏ। ਇੱਥੇ ਕਸੂਰ ਕੀ ਲੋਕਾਂ ਦਾ, ਨਿਰਦੋਸ਼ ਬੇਵਸ ਹੋ ਰੋਏ। ਅਰਮਾਨਾਂ ਦੇ ਬਣੇ ਘਰ ਢਹੇ, ਕਈਆਂ ਦੇ ਦੂਰ ਆਪਣੇ ਹੋਏ। ਅਰਮਾਨਾਂ ਦੇ ਬਣੇ ਘਰ ਢਹੇ, ਕਈਆਂ ਦੇ ਦੂਰ ਆਪਣੇ ਹੋਏ। ਇਹ ਸ਼ਾਂਤੀ ਕਾਇਮ ਨਹੀਂ ਹੋਣ ਦਿੰਦੇ, ਅਸ਼ਾਂਤੀ ਦਾ ਪਾਠ ਪੜ੍ਹਾ ਦਿੰਦੇ। ਇਹ ਸ਼ਾਂਤੀ ਕਾਇਮ ਨਹੀਂ ਹੋਣ ਦਿੰਦੇ, ਅਸ਼ਾਂਤੀ ਦਾ ਪਾਠ ਪੜ੍ਹਾ ਦਿੰਦੇ। ਨਫ਼ਰਤ ਘੁਲਦੀ ਧਰਮਾਂ ਦੀ, ਬੰਦੇ ਨਾਲ ਬੰਦਾ ਲੜਾ ਦਿੰਦੇ। ਨਫ਼ਰਤ ਘੁਲਦੀ ਧਰਮਾਂ ਦੀ, ਬੰਦੇ ਨਾਲ ਬੰਦਾ ਲੜਾ ਦਿੰਦੇ। ਇੱਥੇ ਸੱਚ ਦਾ ਪਤਾ ਲੱਗਦਾ ਨਹੀਂ, ਝੂਠ ਦਾ ਲਿਬਾਸ ਚੜ੍ਹਾ ਦਿੰਦੇ। ਇੱਥੇ ਸੱਚ ਦਾ ਪਤਾ ਲੱਗਦਾ ਨਹੀਂ, ਝੂਠ ਦਾ ਲਿਬਾਸ ਚੜ੍ਹਾ ਦਿੰਦੇ। ਜੋ ਦਿਖਾਉਣਾ ਲੋਕਾਂ ਉਹੀ ਦੇਖਣਾ, ਨਿਊਜ਼ ਫਲੈਸ਼ ਬਣ ਚਲਾ ਦਿੰਦੇ। ਜੋ ਦਿਖਾਉਣਾ ਲੋਕਾਂ ਉਹੀ ਦੇਖਣਾ, ਨਿਊਜ਼ ਫਲੈਸ਼ ਬਣਾ ਚਲਾ ਦਿੰਦੇ। ਇਹਨਾਂ ਤੀਰ ਛੱਡਣਾ ਨਫ਼ਰਤ ਦਾ, ਮਨਸੂਬਾ ਸਫਲ ਬਣਾਉਣਾ ਏ। ਇਹਨਾਂ ਤੀਰ ਛੱਡਣਾ ਨਫ਼ਰਤ ਦਾ, ਮਨਸੂਬਾ ਸਫਲ ਬਣਾਉਣਾ ਏ। ਧਰਮ ਦੀ ਲੈ ਲੈਣੀ ਆੜ, ਹਾਹਾ ਸੱਸਾ ਮੰਮਾ ਲੜਾਉਣਾ ਏ। ਧਰਮ ਦੀ ਲੈ ਲੈਣੀ ਆੜ, ਹਾਹਾ ਸੱਸਾ ਮੰਮਾ ਲੜਾਉਣਾ ਏ। ਹਾਹਾ ਸੱਸਾ ਮੰਮਾ ਪੂਰਾ ਕਰ ਲਿਓ, ਇੰਨਾ ਔਖਾ ਨਹੀਂ ਹੈ, ਸਮਝ ਚ ਆ ਜਾਊਗਾ। ਇਹੀ ਮਕਸਦ ਹੈ, ਇਹੀ ਮਨਸੂਬਾ ਹੈ ਵੀ ਬਸ ਲੜਾਉਣਾ ਹੈ ਹਾਹੇ ਨੂੰ, ਸੱਸੇ ਨੂੰ ਤੇ ਮੰਮੇ ਨੂੰ। ਆੜ ਕਿਹਦੀ ਲੈ ਕੇ? ਧਰਮ ਦੀ। ਤਾਂ ਅੱਗੇ ਹੈ, ਇਹ ਪਹਿਲਾਂ ਤੋਂ ਚੱਲਦੀ ਆਈ, ਰੰਗ ਆਪਣਾ ਦਿਖਾ ਦਿੰਦੀ। ਰਾਜਨੀਤੀ ਦੀ ਗੱਲ ਕਰ ਰਹੇ ਹਾਂ। ਇਹ ਪਹਿਲਾਂ ਤੋਂ ਚੱਲਦੀ ਆਈ, ਰੰਗ ਆਪਣਾ ਦਿਖਾ ਦਿੰਦੀ। ਪਾੜ ਪਾਉਂਦੀ ਤੇ ਰਾਜ ਕਰਦੀ, ਤਾਰ ਕੰਡਿਆਂ ਦੀ ਵਿਛਾ ਦਿੰਦੀ। ਪਾੜ ਪਾਉਂਦੀ ਤੇ ਰਾਜ ਕਰਦੀ, ਤਾਰ ਕੰਡਿਆਂ ਦੀ ਵਿਛਾ ਦਿੰਦੀ। ਕਹਿੰਦਾ ਲੋਕਾਂ ਦੇ ਦਿਲਾਂ ਵਿੱਚ ਪਿਆਰ ਭਰਿਆ, ਨਾ ਨਫ਼ਰਤ ਨੂੰ ਜਗ੍ਹਾ ਦੇਣੀ ਏ। ਲੋਕਾਂ ਦੇ ਦਿਲਾਂ ਵਿੱਚ ਪਿਆਰ ਭਰਿਆ, ਨਾ ਨਫ਼ਰਤ ਨੂੰ ਜਗ੍ਹਾ ਦੇਣੀ ਏ। ਸਭ ਧਰਮ ਨੇ ਇੱਕ ਸਮਾਨ, ਬਸ ਪਾਉਣੀ ਪਿਆਰ ਦੀ ਫੇਰੀ ਏ। ਸਭ ਧਰਮ ਨੇ ਇੱਕ ਸਮਾਨ, ਬਸ ਪਾਉਣੀ ਪਿਆਰ ਦੀ ਫੇਰੀ ਏ।
ਤਾਂ ਇਹ ਹੈ ਜੀ ਸਿੰਦੂਰ, ਸਿੰਦੂਰ ਦੇ ਨੁਕਸਾਨ, ਕਿੰਨਾ ਸਿੰਦੂਰ ਨੇ ਉਜਾੜਾ ਕਰਨਾ। ਲੋਕ ਸਿਆਣੇ ਆ, ਲੋਕ ਕਹਿ ਰਹੇ ਆ ਕਿ ਅਮਨ ਚੈਨ ਚਾਹੀਦਾ। ਜਗ੍ਹਾ ਜਗ੍ਹਾ ਤੇ ਬੈਨਰ ਲਾ ਕੇ ਲੋਕ ਵੀਡੀਓ ਵਾਇਰਲ ਕਰ ਰਹੇ ਆ, ਚਾਹੇ ਚੜ੍ਹਦੇ ਵਾਲੇ ਆ, ਚਾਹੇ ਲਹਿੰਦੇ ਵਾਲੇ ਆ। ਸੱਚਾਈ ਲੋਕਾਂ ਨੂੰ ਪਤਾ ਲੱਗਣ ਲੱਗ ਗਈ ਵੀ ਆਖਰ ਗੱਲ ਕੀ ਹੈ, ਕਿੱਥੋਂ ਕੰਮ ਚੱਲਿਆ। ਇੱਕ ਸੋਸ਼ਲ ਮੀਡੀਆ ਤੇ ਹੋਰ ਪੋਸਟ ਪੈ ਗਈ, ਕੱਲ੍ਹ ਰਾਤ ਪਈ ਹੈ। ਇੱਕ ਕਿਤੇ ਕਿਸੇ ਪਿੰਡ ਦੇ ਵਿੱਚ, ਆਪਣੇ ਪਿੰਡ ਦੇ ਵਿੱਚ, ਇੱਧਰ ਪੰਜਾਬ ਦੇ ਵਿੱਚ ਮਜਾਇਲ ਡਿੱਗੀ ਸੀ, ਉਹਦਾ ਸੀਰੀਅਲ ਨੰਬਰ ਆ ਪਤਾ ਕਰ ਲਿਆ ਤੇ ਉਹ ਕਹਿ ਰਹੇ ਆ ਕਿ ਸੀਰੀਅਲ ਨੰਬਰ ਆ ਜਿਹੜਾ ਉਹ ਆਪਣੇ ਪੰਜਾਬ ਦੀ ਆਰਮੀ ਦਾ ਹੈ, ਮਜਾਇਲ ਹੀ ਆਰਮੀ ਦੀ ਆਪਣੇ ਪੰਜਾਬ ਦੀ। ਵੱਡੇ ਵੱਡੇ ਸਵਾਲ ਖੜੇ ਹੋ ਗਏ ਜੇ ਉਹ ਪੋਸਟ ਸੱਚੀ ਹੈ। ਜੇ ਕਿਸੇ ਨੇ ਐਵੇਂ ਪਾਤੀ ਤਾਂ ਕੀ ਕਹਿਣਾ। ਆਉਣ ਵਾਲੇ ਦਿਨਾਂ ਦੇ ਵਿੱਚ ਸਭ ਕੁਝ ਸਾਹਮਣੇ ਜਿਹੜਾ ਆ ਜਾਊਗਾ। ਹੁਣ ਸ਼ੀਸ਼ਾ ਜਿਹੜਾ ਸਾਫ਼ ਹੋਣ ਲੱਗ ਗਿਆ ਵੀ ਆਖਰ ਗੱਲ ਕੀ ਹੈ, ਚੱਕਰ ਕੀ ਹੈ, ਇੱਥੇ ਧਮੂਕਾ ਕਰਕੇ ਕਿੱਧਰੋਂ ਤਿਜੋਰੀ ਭਰਨੀ ਹੈ, ਲੋਕ ਸਾਰੇ ਸਮਝਣ ਲੱਗ ਗਏ। ਤਾਂ ਇਸੇ ਦੀਆਂ ਚੰਦ ਲਾਈਨਾਂ ਲਿਖੀਆਂ ਸੀ, ਸੱਚੀਆਂ ਲੱਗੀਆਂ, ਗੱਲ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ। ਹੋਰ ਇਸੇ ਤਰ੍ਹਾਂ ਰਚਨਾਵਾਂ ਦੇਖਣ ਲਈ ਪੇਜ ਨੂੰ ਫੋਲੋ ਕਰਨਾ ਨਾ ਭੁੱਲਣਾ।